ਮਰੀ ਹੋਈ ਮਾਂ ਦੀ ਫੋਟੋ ਅੱਗੇ ਨਵ ਜੰਮੇ ਬੱਚੇ ਨੂੰ ਰੱਖ ਕੇ ਲੱਗਿਆ ਧਾਹਾਂ ਮਾਰ ਕੇ ਰੋਣ। ਅਕਸਰ ਹੀ ਕਿਹਾ ਜਾਂਦਾ ਹੈ ਕਿ ਮੂਲ ਨਾਲੋਂ ਵਿਆਜ ਪਿਆਰਾ, ਕਿਉਂਕਿ ਚਾਹੇ ਦਾਦਾ ਦਾਦੀ ਹੋਵੇ ਜਾਂ ਨਾਨਾ ਨਾਨੀ, ਆਪਣੇ ਪੋਤੇ ਪੋਤੀਆਂ ਜਾਂ ਦੋਹਤੇ ਦੋਹਤੀਆਂ ਨੂੰ ਆਪਣੇ ਬੱਚਿਆਂ ਤੋਂ ਵੀ ਵੱਧ ਕੇ ਪਿਆਰ ਕਰਦੇ ਨੇ। ਪਰ ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਇੱਕ ਫੋਟੋ ਅੱਗੇ ਬੱਚੇ ਨੂੰ ਰੱਖ ਕੇ ਰੋਣ ਲੱਗ ਜਾਂਦਾ ਏ। ਦਰਅਸਲ ਇਸ ਘਰ ਵਿੱਚ ਬੱਚਾ ਹੋਣ ਤੋਂ ਪਹਿਲਾਂ ਹੀ ਇਸ ਮੁੰਡੇ ਦੀ ਮਾਂ ਦੀ ਮੌਤ ਹੋ ਜਾਂਦੀ ਏ। ਦਾਦੀ ਬਿਨਾਂ ਆਪਣੇ ਪੋਤੇ ਦਾ ਮੂੰਹ ਦੇਖੇ ਹੀ ਇਸ ਦੁਨੀਆ ਤੋਂ ਚਲੀ ਜਾਂਦੀ ਏ, ਜਿਸ ਕਰਕੇ ਮਦਰਸ ਡੇ ਵਾਲੇ ਦਿਨ ਇਹ ਮੁੰਡਾ ਆਪਣੇ ਨਵਜੰਮੇ ਬੱਚੇ ਨੂੰ ਮਾਂ ਦੀ ਫੋਟੋ ਅੱਗੇ ਰੱਖ ਕੇ ਕਹਿੰਦਾ ਹੈ ਕਿ ਦੇਖ ਮਾਂ ਆਪਣੇ ਪੋਤੇ ਦਾ ਮੂੰਹ, ਜੇ ਤੂੰ ਹੁੰਦੀ ਕਿੰਨੇ ਸ਼ਗਨ ਮਨਾਉਣੇ ਸੀ ਤੇ ਤੂੰ ਕਿੰਨੀ ਖੁਸ਼ ਹੋਣਾ ਸੀ। ਸੋ ਬਹੁਤ ਕਿਸਮਤ ਵਾਲੇ ਹੁੰਦੇ ਨੇ ਉਹ ਬੱਚੇ ਜਿਨ੍ਹਾਂ ਨੂੰ ਦਾਦਾ ਦਾਦੀ ਜਾਂ ਨਾਨਾ ਨਾਨੀ ਜਾਂ ਹਰ ਇੱਕ ਰਿਸ਼ਤੇ ਦਾ ਨਿੱਘ ਮਾਣਨ ਦਾ ਮੌਕਾ ਮਿਲਦਾ ਏ। ਸੋ ਪਰਮਾਤਮਾ ਕਰੇ ਕਿ ਹਰ ਇੱਕ ਪਰਿਵਾਰ ਵਿੱਚ ਸਾਰੇ ਹੀ ਰਿਸ਼ਤੇ ਕਾਇਮ ਰਹਿਣ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।